ਕੀ حال اے ਸਾਰਿਆਂ ਦਾ? ਠੀਕ ਹੋ? ਖੈਰੀਅਤ ਨਾਲ ਹੋ? ਯਾਰ, ਤੁਹਾਨੂੰ ਸਾਰਿਆਂ ਨੂੰ ਪਤਾ ਐ ਕਿ ਇੰਡੀਆ ਦੇ ਨਿਊਜ਼ ਤੇ ਮੇਰੀ ਤੇ ਫਰੁਖ ਖੋਖਰ ਭਾਈ ਦੀਆਂ ਨਿਊਜ਼ਾਂ ਚੱਲ ਰਹੀਆਂ ਨੇ ਕਿ ਇੱਕ ਮੇਰੀ ਬਿਸ਼ਨੋਈ ਦੇ ਨਾਲ, ਲਾਰੈਂਸ ਬਿਸ਼ਨੋਈ ਦੇ ਨਾਲ VIDEO ਕਾਲ ਐ, ਠੀਕ ਐ। ਉਹਦੇ ਬਾਰੇ ਚ ਮੈਂ ਥੋੜ੍ਹੀ ਜਿਹੀ ਗੱਲ ਕਰਨਾ ਚਾਹਨਾ ਵਾਂ ਕਿ ਸਭ ਤੋਂ ਪਹਿਲੇ ਮੇਰਾ ਭਾਈ ਜਾਨ, ਮੈਂ ਇੰਡੀਆ ਦੇ ਨਿਊਜ਼ ਨੂੰ ਇਸ ਚੀਜ਼ਾਂ ਦਾ ਜਵਾਬਦੇਹ ਨਹੀਂ ਹੈਗਾ ਵਾਂ। ਮੈਂ ਜਵਾਬਦੇਹ ਹੈਗਾ ਆਪਣੇ ਮੁਲਕ ਦਾ, ਆਪਣੀ ਆਰਮੀ ਦਾ, ਆਪਣੀ ਏਜੰਸੀਆਂ ਦਾ, ਆਪਣੀ ਪੁਲਿਸ ਦਾ। ਜਦੋਂ ਮੇਰੇ ਕੋਲੋਂ ਮੰਗਣਗੇ, ਮੈਂ ਉਹਨਾਂ ਨੂੰ ਦਿਖਾ ਦਿਆਂਗਾ ਕਿ ਭਾਈ ਜਾਨ, ਇਹਨਾਂ ਦੀ ਸਾਰੇ ਕਦੋਂ ਮੈਨੂੰ ਕਾਲ ਆਈ ਐ, ਕਦੋਂ ਇਹਦੀ ਮੇਰੀ ਗੱਲ ਹੋਈ ਐ, ਕਿੰਨਾ ਅਰਸਾ ਪਹਿਲੇ ਹੋਈ ਐ ਔਰ ਕਿੰਨੇ ਵੀਡੀਓ ਅਪਲੋਡ ਕੀਤੀ ਔਰ ਕਿਸ ਤਰੀਕੇ ਵੀਡੀਓ ਅਪਲੋਡ ਹੋਈ ਐ, ਠੀਕ ਐ। ਮੈਂ ਉਸ ਤੋਂ ਇਲਾਵਾ ਕਿਸੇ ਬੰਦੇ ਨੂੰ ਜਵਾਬ ਦੇਣ ਦਾ ਕਾਇਲ ਨਹੀਂ ਹਾਂ। ਔਰ ਮੇਰੇ ਅਦਾਰੇ ਪਾਕਿਸਤਾਨ ਜ਼ਿੰਦਾਬਾਦ ਐ ਹਮੇਸ਼ਾ, ਪਾਕਿਸਤਾਨ ਆਰਮੀ ਵੀ ਜ਼ਿੰਦਾਬਾਦ ਐ, ਪਾਕਿਸਤਾਨ ਏਜੰਸੀ ਵੀ ਜ਼ਿੰਦਾਬਾਦ ਐ। ਮੇਰੀ ਹਮੇਸ਼ਾ ਜਾਨ ਉਹਨਾਂ ਵਾਸਤੇ ਹਾਜ਼ਰ ਐ, ਠੀਕ ਐ। ਤੇ ਦੂਸਰੇ ਨੰਬਰ ਤੇ ਜਦੋਂ ਵੀ ਮੈਨੂੰ ਮੇਰੇ ਅਦਾਰੇ ਬੁਲਾਣਗੇ, ਮੈਂ ਜਾਵਾਂਗਾ। ਅਗਰ ਮੇਰੀ ਕੋਈ ਚੀਜ਼ ਉਹਨਾਂ ਨੂੰ ਵਿੱਚ ਮੈਂ ਗਿਲਟੀ ਆਨਾ ਵਾਂ ਜਾਂ ਮੈਂ ਕੋਈ ਉਹਨਾਂ ਦੇ ਨਾਲ ਦੋ ਦਫਾ ਤੋਂ ਜ਼ਿਆਦਾ ਮੇਰੀ ਗੱਲ ਹੋਈ ਹੋਵੇ ਜਾਂ ਮੈਂ ਕਿਸੇ ਚੀਜ਼ ਦੇ ਵਿੱਚ ਸ਼ਾਮਲ ਹੋਵਾਂ, ਪਾਕਿਸਤਾਨ ਦਾ ਕੋਈ ਬੁਰਾ ਉਹ ਕੀਤਾ ਹੋਵੇ ਜਾਂ ਉਧਰੋਂ ਕਿਸੇ ਦੂਸਰੇ ਉਹਨਾਂ ਦਾ, ਇੰਡੀਆ ਦਾ ਕੋਈ ਬੁਰਾ ਸੋਚਿਆ ਵੀ ਹੋਵੇ ਜਾਂ ਕੁਛ ਵੀ ਇਸ ਤਰ੍ਹਾਂ ਦਾ, ਤੇ ਮੈਂ ਆਪਣੀ ਸਜ਼ਾ ਭੁਗਤਣ ਲਈ ਤਿਆਰ ਹਾਂ। ਠੀਕ ਐ, ਕਾਲ ਆਈ ਐ। ਬਾਕੀ ਤੁਸੀਂ ਜੋ ਵੀ ਮੇਰੇ ਬਾਰੇ ਚ ਨਿਊਜ਼ਾਂ ਫੈਲਾ ਰਹੇ ਹੋ ਕਿ ਫਲਾਣੇ ਇਲਾਕੇ ਨਾਲ ਮੈਨੂੰ ਮਿਲਾ ਰਹੇ ਜੇ, ਫਲਾਣਾ ਮੇਰੇ ਤੇ ਇਲਜ਼ਾਮ ਲਗਾ ਰਹੇ ਜੇ, ਪੁਰਾਣੀਆਂ ਮੇਰੀਆਂ ਤਸਵੀਰਾਂ। ਕੀ ਹਾਲ ਐ ਸਾਰਿਆਂ ਦਾ? ਠੀਕ ਹੋ? ਖੈਰੀਅਤ ਨਾਲ ਹੋ? ਯਾਰ, ਤੁਹਾਨੂੰ ਸਾਰਿਆਂ ਨੂੰ ਪਤਾ ਐ ਕਿ ਇੰਡੀਆ ਦੇ ਨਿਊਜ਼ ਤੇ ਮੇਰੀ ਤੇ ਫਰੁਖ ਖੋਖਰ ਭਾਈ ਦੀਆਂ ਨਿਊਜ਼ਾਂ ਚੱਲ ਰਹੀਆਂ ਨੇ ਕਿ ਇੱਕ ਮੇਰੀ ਬਿਸ਼ਨੋਈ ਦੇ ਨਾਲ, ਲਾਰੈਂਸ ਬਿਸ਼ਨੋਈ ਦੇ ਨਾਲ VIDEO ਕਾਲ ਐ, ਠੀਕ ਐ। ਉਹਦੇ ਬਾਰੇ ਚ ਮੈਂ ਥੋੜ੍ਹੀ ਜਿਹੀ ਗੱਲ ਕਰਨਾ ਚਾਹਨਾ ਵਾਂ ਕਿ ਸਭ ਤੋਂ ਪਹਿਲੇ ਮੇਰਾ ਭਾਈ ਜਾਨ, ਮੈਂ ਇੰਡੀਆ ਦੇ ਨਿਊਜ਼ ਨੂੰ ਇਸ ਚੀਜ਼ਾਂ ਦਾ ਜਵਾਬਦੇਹ ਨਹੀਂ ਹੈਗਾ ਵਾਂ। ਮੈਂ ਜਵਾਬਦੇਹ ਹੈਗਾ ਆਪਣੇ ਮੁਲਕ ਦਾ, ਆਪਣੀ ਆਰਮੀ ਦਾ, ਆਪਣੀ ਏਜੰਸੀਆਂ ਦਾ, ਆਪਣੀ ਪੁਲਿਸ ਦਾ। ਜਦੋਂ ਮੇਰੇ ਕੋਲੋਂ ਮੰਗਣਗੇ, ਮੈਂ ਉਹਨਾਂ ਨੂੰ ਦਿਖਾ ਦਿਆਂਗਾ ਕਿ ਭਾਈ ਜਾਨ, ਇਹਨਾਂ ਦੀ ਸਾਰੇ ਕਦੋਂ ਮੈਨੂੰ ਕਾਲ ਆਈ ਐ, ਕਦੋਂ ਇਹਦੀ ਮੇਰੀ ਗੱਲ ਹੋਈ ਐ, ਕਿੰਨਾ ਅਰਸਾ ਪਹਿਲੇ ਹੋਈ ਐ ਔਰ ਕਿੰਨੇ ਵੀਡੀਓ ਅਪਲੋਡ ਕੀਤੀ ਔਰ ਕਿਸ ਤਰੀਕੇ ਵੀਡੀਓ ਅਪਲੋਡ ਹੋਈ ਐ, ਠੀਕ ਐ। ਮੈਂ ਉਸ ਤੋਂ ਇਲਾਵਾ ਕਿਸੇ ਬੰਦੇ ਨੂੰ ਜਵਾਬ ਦੇਣ ਦਾ ਕਾਇਲ ਨਹੀਂ ਹਾਂ। ਔਰ ਮੇਰੇ ਅਦਾਰੇ ਪਾਕਿਸਤਾਨ ਜ਼ਿੰਦਾਬਾਦ ਐ ਹਮੇਸ਼ਾ, ਪਾਕਿਸਤਾਨ ਆਰਮੀ ਵੀ ਜ਼ਿੰਦਾਬਾਦ ਐ, ਪਾਕਿਸਤਾਨ ਏਜੰਸੀ ਵੀ ਜ਼ਿੰਦਾਬਾਦ ਐ। ਮੇਰੀ ਹਮੇਸ਼ਾ ਜਾਨ ਉਹਨਾਂ ਵਾਸਤੇ ਹਾਜ਼ਰ ਐ, ਠੀਕ ਐ। ਤੇ ਦੂਸਰੇ ਨੰਬਰ ਤੇ ਜਦੋਂ ਵੀ ਮੈਨੂੰ ਮੇਰੇ ਅਦਾਰੇ ਬੁਲਾਣਗੇ, ਮੈਂ ਜਾਵਾਂਗਾ। ਅਗਰ ਮੇਰੀ ਕੋਈ ਚੀਜ਼ ਉਹਨਾਂ ਨੂੰ ਵਿੱਚ ਮੈਂ ਗਿਲਟੀ ਆਨਾ ਵਾਂ ਜਾਂ ਮੈਂ ਕੋਈ ਉਹਨਾਂ ਦੇ ਨਾਲ ਦੋ ਦਫਾ ਤੋਂ ਜ਼ਿਆਦਾ ਮੇਰੀ ਗੱਲ ਹੋਈ ਹੋਵੇ ਜਾਂ ਮੈਂ ਕਿਸੇ ਚੀਜ਼ ਦੇ ਵਿੱਚ ਸ਼ਾਮਲ ਹੋਵਾਂ, ਪਾਕਿਸਤਾਨ ਦਾ ਕੋਈ ਬੁਰਾ ਉਹ ਕੀਤਾ ਹੋਵੇ ਜਾਂ ਉਧਰੋਂ ਕਿਸੇ ਦੂਸਰੇ ਉਹਨਾਂ ਦਾ, ਇੰਡੀਆ ਦਾ ਕੋਈ ਬੁਰਾ ਸੋਚਿਆ ਵੀ ਹੋਵੇ ਜਾਂ ਕੁਛ ਵੀ ਇਸ ਤਰ੍ਹਾਂ ਦਾ, ਤੇ ਮੈਂ ਆਪਣੀ ਸਜ਼ਾ ਭੁਗਤਣ ਲਈ ਤਿਆਰ ਹਾਂ। ਠੀਕ ਐ, ਕਾਲ ਆਈ ਐ। ਬਾਕੀ ਤੁਸੀਂ ਜੋ ਵੀ ਮੇਰੇ ਬਾਰੇ ਚ ਨਿਊਜ਼ਾਂ ਫੈਲਾ ਰਹੇ ਹੋ ਕਿ ਫਲਾਣੇ ਇਲਾਕੇ ਨਾਲ ਮੈਨੂੰ ਮਿਲਾ ਰਹੇ ਜੇ, ਫਲਾਣਾ ਮੇਰੇ ਤੇ ਇਲਜ਼ਾਮ ਲਗਾ ਰਹੇ ਜੇ, ਪੁਰਾਣੀਆਂ ਮੇਰੀਆਂ ਤਸਵੀਰਾਂ। ਕੀ ਹਾਲ ਐ ਸਾਰਿਆਂ ਦਾ? ਠੀਕ ਹੋ? ਖੈਰੀਅਤ ਨਾਲ ਹੋ? ਯਾਰ, ਤੁਹਾਨੂੰ ਸਾਰਿਆਂ ਨੂੰ ਪਤਾ ਐ ਕਿ ਇੰਡੀਆ ਦੇ ਨਿਊਜ਼ ਤੇ ਮੇਰੀ ਤੇ ਫਰੁਖ ਖੋਖਰ ਭਾਈ ਦੀਆਂ ਨਿਊਜ਼ਾਂ ਚੱਲ ਰਹੀਆਂ ਨੇ ਕਿ ਇੱਕ ਮੇਰੀ ਬਿਸ਼ਨੋਈ ਦੇ ਨਾਲ, ਲਾਰੈਂਸ ਬਿਸ਼ਨੋਈ ਦੇ ਨਾਲ VIDEO ਕਾਲ ਐ, ਠੀਕ ਐ। ਉਹਦੇ ਬਾਰੇ ਚ ਮੈਂ ਥੋੜ੍ਹੀ ਜਿਹੀ ਗੱਲ ਕਰਨਾ ਚਾਹਨਾ ਵਾਂ ਕਿ ਸਭ توں ਪਹਿਲੇ ਮੇਰਾ ਭਾਈ ਜਾਨ, ਮੈਂ ਇੰਡੀਆ ਦੇ ਨਿਊਜ਼ ਨੂੰ ਇਸ ਚੀਜ਼ਾਂ ਦਾ ਜਵਾਬਦੇਹ ਨਹੀਂ ਹੈਗਾ ਵਾਂ। ਮੈਂ ਜਵਾਬਦੇਹ ਹੈਗਾ ਆਪਣੇ ਮੁਲਕ ਦਾ, ਆਪਣੀ ਆਰਮੀ ਦਾ, ਆਪਣੀ ਏਜੰਸੀਆਂ ਦਾ, ਆਪਣੀ ਪੁਲਿਸ ਦਾ। ਜਦੋਂ ਮੇਰੇ ਕੋਲੋਂ ਮੰਗਣਗੇ, ਮੈਂ ਉਹਨਾਂ ਨੂੰ ਦਿਖਾ ਦਿਆਂਗਾ ਕਿ ਭਾਈ ਜਾਨ, ਇਹਨਾਂ ਦੀ ਸਾਰੇ ਕਦੋਂ ਮੈਨੂੰ ਕਾਲ ਆਈ ਏ, ਕਦੋਂ ਇਹਦੀ ਮੇਰੀ ਗੱਲ ਹੋਈ ਏ, ਕਿੰਨਾ ਅਰਸਾ ਪਹਿਲੇ ਹੋਈ ਏ ਔਰ ਕਿੰਨੇ ਵੀਡੀਓ ਅਪਲੋਡ ਕੀਤੀ ਔਰ ਕਿਸ ਤਰੀਕੇ ਵੀਡੀਓ ਅਪਲੋਡ ਹੋਈ ਏ। ٹھیک اے, ਮੈਂ ਉਸ ਤੋਂ ਇਲਾਵਾ ਕਿਸੇ ਬੰਦੇ ਨੂੰ ਜਵਾਬ ਦੇਣ ਦਾ ਕਾਇਲ ਨਹੀਂ ਹਾਂ। ਔਰ ਮੇਰੇ ਅਦਾਰੇ ਪਾਕਿਸਤਾਨ ਜ਼ਿੰਦਾਬਾਦ ਏ ਹਮੇਸ਼ਾ, ਪਾਕਿਸਤਾਨ ਆਰਮੀ ਵੀ ਜ਼ਿੰਦਾਬਾਦ ਏ, ਪਾਕਿਸਤਾਨ ਏਜੰਸੀ ਵੀ ਜ਼ਿੰਦਾਬਾਦ ਏ। ਮੇਰੀ ਹਮੇਸ਼ਾ ਜਾਨ ਉਹਨਾਂ ਵਾਸਤੇ ਹਾਜ਼ਰ ਏ। ٹھیک اے, ਤੇ ਦੂਸਰੇ ਨੰਬਰ ਤੇ ਜਦੋਂ ਵੀ ਮੈਨੂੰ ਮੇਰੇ ਅਦਾਰੇ ਬੁਲਾਣਗੇ, ਮੈਂ ਜਾਵਾਂਗਾ। ਅਗਰ ਮੇਰੀ ਕੋਈ ਚੀਜ਼ ਉਹਨਾਂ ਨੂੰ ਵਿੱਚ ਮੈਂ ਗਿਲਟੀ ਆਨਾ ਵਾਂ ਜਾਂ ਮੈਂ ਕੋਈ ਉਹਨਾਂ ਦੇ ਨਾਲ ਦੋ ਦਫਾ ਤੋਂ ਜ਼ਿਆਦਾ ਮੇਰੀ ਗੱਲ ਹੋਈ ਹੋਵੇ ਜਾਂ ਮੈਂ ਕਿਸੇ ਚੀਜ਼ ਦੇ ਵਿੱਚ ਸ਼ਾਮਲ ਹੋਵਾਂ, ਪਾਕਿਸਤਾਨ ਦਾ ਕੋਈ ਬੁਰਾ ਉਹ ਕੀਤਾ ਹੋਵੇ ਜਾਂ ਉਧਰੋਂ ਕਿਸੇ ਦੂਸਰੇ ਉਹਨਾਂ ਦਾ, ਇੰਡੀਆ ਦਾ ਕੋਈ ਬੁਰਾ ਸੋਚਿਆ ਵੀ ਹੋਵੇ ਜਾਂ ਕੁਛ ਵੀ ਇਸ ਤਰ੍ਹਾਂ ਦਾ, ਤੇ ਮੈਂ ਆਪਣੀ ਸਜ਼ਾ ਭੁਗਤਣ ਲਈ ਤਿਆਰ ਹਾਂ। ٹھیک اے, ਕਾਲ ਆਈ ਏ। ਬਾਕੀ ਤੁਸੀਂ ਜੋ ਵੀ ਮੇਰੇ ਬਾਰੇ ਚ ਨਿਊਜ਼ਾਂ ਫੈਲਾ ਰਹੇ ਹੋ ਕਿ ਫਲਾਣੇ ਇਲਾਕੇ ਨਾਲ ਮੈਨੂੰ ਮਿਲਾ ਰਹੇ ਜੇ, ਫਲਾਣਾ ਮੇਰੇ ਤੇ ਇਲਜ਼ਾਮ ਲਗਾ ਰਹੇ ਜੇ, ਪੁਰਾਣੀਆਂ ਮੇਰੀਆਂ ਤਸਵੀਰਾਂ